Hello guys, ਹੋਰ ਕਿੱਦਾਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਜਾਣਾ ਸੀ ਮਾਤਾ ਦੇ ਮੇਲੇ ਤੇ ਆਪਾਂ ਜਾਂਦੇ ਆ ਤੇ ਤੁਹਾਨੂੰ ਵਿਖਾਉਂਦੇ ਆ ਵੀ ਕਿੰਨੀ ਕੁ ਭੀੜ ਵਾ ਉੱਥੇ ਤੇ ਕਿੰਨੀ ਕੁ ਸੰਗਤ ਆਈ ਹੋਈ ਆ। ਜਾਂਦੇ ਆ ਤੇ ਤੁਹਾਨੂੰ ਵਿਖਾਉਂਦੇ ਆ ਮਾਤਾ ਦਾ ਮੇਲਾ। ਗਾਇਸ, ਆਪਾਂ ਜਾਣ ਲੱਗੇ ਹਾਂ ਮਾਤਾ ਦੇ ਮੇਲੇ। ਆਪਾਂ ਮੋਟਰਸਾਈਕਲ ਕੱਢ ਲਿਆ ਵਾ ਬਾਹਰ, ਹੁਣ ਆਪਾਂ ਜਾਣ ਲੱਗੇ ਹਾਂ ਮਾਤਾ ਦੇ ਮੇਲੇ। ਬਣੇ ਰਹੋ, ਤੁਹਾਨੂੰ ਜਾ ਕੇ ਕਿ ਮਿੱਤਰੋ, ਹੁਣ ਆਪਾਂ ਪਹੁੰਚ ਚੁੱਕੇ ਹਾਂ ਮਾਤਾ ਦੇ ਮੇਲੇ। ਹੁਣ ਜਾਂਦੇ ਹਾਂ ਅੰਦਰ, ਤੁਹਾਨੂੰ ਅੰਦਰ ਜਾ ਕੇ ਵਿਖਾਉਂਦੇ ਹਾਂ। ਹਾਂਜੀ ਗਾਇਸ, ਹੁਣ ਆਪਾਂ ਪਹੁੰਚ ਚੱਲੇ ਹਾਂ ਅੰਦਰ, ਬਸ ਤੁਹਾਨੂੰ ਅੰਦਰ ਜਾ ਕੇ ਵਿਖਾਉਂਦੇ ਹਾਂ। ਹਾਂਜੀ ਗਾਇਸ, ਹੁਣ ਆਪਾਂ ਪਹੁੰਚ ਚੁੱਕੇ ਹਾਂ ਅੰਦਰ। ਤੁਸੀਂ ਦੇਖ ਹੀ ਸਕਦੇ ਜੀ ਅੰਦਰ ਕਿੰਨੀ ਸੰਗਤ ਆਈ ਹੋਈ ਆ। ਹੁਣ ਟੇਕਦੇ ਹਾਂ ਆਪਾਂ ਮੱਥਾ ਤੇ ਮੱਥਾ ਟੇਕ ਕੇ ਤੁਹਾਨੂੰ ਫਿਰ ਮਿਲਦੇ ਹਾਂ, ਬਣੇ ਰਹੋ। ਹਾਂਜੀ ਗਾਇਸ, ਮੱਥਾ ਆਪਾਂ ਟੇਕ ਲਿਆ ਵਾ। ਹੁਣ ਤੁਸੀਂ ਵੀ ਦੇਖੋ ਮਾਤਾ ਦੀਆਂ ਮੂਰਤੀਆਂ। ਹਾਂਜੀ ਗਾਇਸ, ਤੁਸੀਂ ਦੇਖ ਸਕਦੇ ਜੀ ਅੰਦਰ ਕਿੰਨੀ ਸੰਗਤ ਆਈ ਹੋਈ। ਹਾਂਜੀ ਗਾਇਸ, ਤੁਸੀਂ ਦੇਖੋ ਮਾਤਾ ਦੇ ਮੇਲੇ ਤੇ ਕਿੰਨੀ ਸੰਗਤ ਆਈ ਹੋਈ ਆ। ਚਾਰੇ ਪਾਸੇ ਹੀ ਸੰਗਤ ਵਾ, ਬਹੁਤ ਹੀ ਜ਼ਿਆਦਾ ਮੇਲਾ ਭਰਿਆ ਹੋਇਆ ਵਾ। ਹਾਂਜੀ ਗਾਇਸ, ਮੇਲਾ ਆਪਾਂ ਦੇਖ ਲਿਆ ਵਾ, ਹੁਣ ਆਪਾਂ ਜਾਣ ਲੱਗੇ ਆ ਵਾਪਸ ਘਰ ਨੂੰ। ਚਲੋ ਬਣੇ ਰਹੋ, ਹੁਣ ਆਪਾਂ ਜਾਂਦੇ ਆ ਘਰ ਨੂੰ। ਹਾਂਜੀ ਗਾਇਸ, ਮੇਲੇ ਤੋਂ ਆਪਾਂ ਆ ਗਏ ਹਾਂ ਬਾਹਰ, ਹੁਣ ਆਪਾਂ ਮੋਟਰਸਾਈਕਲ 'ਤੇ ਤੇਲ ਪਵਾਵਾਂਗੇ। ਹਾਂਜੀ ਗਾਇਸ, ਆਪਾਂ ਜਾਣ ਡੇ ਸੀ ਘਰ ਨੂੰ, ਪਰ ਸਾਨੂੰ ਥੋੜ੍ਹਾ ਜਿਹਾ ਕੰਮ ਪੈ ਗਿਆ ਇਲੈਕਟ੍ਰੀਸ਼ਨ ਦੁਕਾਨ ਤੇ। ਹੁਣ ਆਪਾਂ ਜਾਵਾਂਗੇ ਸਮਾਨ ਲੈ ਕੇ, ਫਿਰ ਘਰ ਨੂੰ ਜਾਵਾਂਗੇ। ਜੀ ਮਿੱਤਰੋ, ਸਮਾਨ ਆਪਾਂ ਲੈ ਲਿਆ ਵਾ, ਹੁਣ ਆਪਾਂ ਜਾਣ ਡੇ ਆ ਘਰ ਨੂੰ। ਚਲੋ ਜਾਂਦੇ ਆ ਘਰ ਨੂੰ ਫਿਰ। ਹੈਲੋ ਗਾਇਸ, ਹੋਰ ਕਿੱਦਾਂ ਸਾਰੇ? ਤੁਹਾਨੂੰ ਕਿੱਦਾਂ ਲੱਗਾ ਅੱਜ ਦਾ ਵਲੋਗ? ਚੰਗਾ ਲੱਗੇ ਤਾਂ like, share, comment, subscribe please ਕਰਕੇ ਜਾਇਓ।